ਹਾਂਜੀ, ਇਹ ਵਾਲਾ ਫੈਬਰਿਕ ਆਇਆ ਹੋਇਆ, ਬਹੁਤ ਹੀ ਜ਼ਿਆਦਾ ਇਹਦੀ ਡਿਮਾਂਡ ਸੀਗੀ। ਇਹ ਵਾਲਾ ਫੈਬਰਿਕ ਚਨੌਨ ਦੇ ਵਿੱਚ ਰਹੇਗਾ। ਸ਼ਰਟ ਐਂਡ ਬਾਟਮ ਦਾ ਅਲੱਗ-ਅਲੱਗ ਪ੍ਰਾਈਸ ਹੈ, ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਮਿਲ ਸਕਦਾ। ਤੁਸੀਂ ਕਿੰਨਾ ਵੀ ਫੈਬਰਿਕ ਲੈ ਸਕਦੇ ਹੋ, ਢਾਈ ਮੀਟਰ, ਤਿੰਨ ਮੀਟਰ, ਪੰਜ ਮੀਟਰ, ਜਿੰਨਾ ਵੀ ਮਰਜ਼ੀ ਫੈਬਰਿਕ ਲੈ ਸਕਦੇ ਹੋ। ਆਲ ਇੰਡੀਆ ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਇਹਦੇ ਵਿੱਚ ਕਲਰ ਆਪਸ਼ਨ ਨੇ, ਆਪਾਂ ਉਹ ਤੁਹਾਨੂੰ ਸੈਂਡ ਕੀਤੇ ਹੋਏ ਆ, ਤੁਸੀਂ ਆਪਣੀ ਚੁਆਇਸ ਨਾਲ ਲੈ ਸਕਦੇ ਹੋ। ਇਹ ਵਾਲੀ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈਗੀ, ਬਾਟਮ ਰਹੇਗੀ ਇਹਦੇ ਨਾਲ ਕਰੇਪ ਦੀ ਅਤੇ ਨਾਲ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਵਾਲੇ ਆਉਣਗੇ ਜੀ ਬਨਾਰਸੀ ਸਿਲਕ ਦੇ ਸੂਟ ਆਉਣਗੇ, ਬਹੁਤ ਹੀ ਜ਼ਿਆਦਾ ਸੋਹਣੇ ਬਨਾਰਸੀ ਸੂਟ ਬਣੇ ਹੋਏ ਆ, ਨਾਲ ਦੁਪੱਟੇ ਵੀ ਬਨਾਰਸੀ ਦੇ ਆਉਣਗੇ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵੀ ਸ਼ਿਪਿੰਗ ਫ੍ਰੀ ਹੈ ਜੀ। ਇਹ ਵਾਲੇ ਡਿਸ਼ੀਨ ਕਰੇਪ ਦੇ ਸੂਟ ਆਉਣਗੇ, ਨਾਲ ਹੈਵੀ ਦੁਪੱਟੇ ਆਉਣਗੇ, ਆਲ ਓਵਰ ਸੂਟ ਰਹੇਗਾ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਪਸ਼ਮੀਨਾ ਦੇ ਸੂਟ ਆਉਣਗੇ, ਏਕੇ ਟੈਕਸ ਪਸ਼ਮੀਨਾ ਦਾ, ਇਹਨਾਂ ਦੇ ਉੱਪਰ ਬੁਰਨੀ ਆਏਗੀ, ਘੇਰੇ ਦੇ ਉੱਪਰ ਵਰਕ ਆਏਗਾ, ਨਾਲ ਇਹਨਾਂ ਦੇ ਬਾਜ਼ੂ ਦੇ ਉੱਪਰ ਵੀ ਵਰਕ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਹੈ, ਵਿਦਆਊਟ ਦੁਪੱਟਾ ਰਹੇਗਾ। ਕਲਰ ਆਪਸ਼ਨ ਆਪਾਂ ਇਹਦੇ ਵਿੱਚ ਪਾਈ ਹੋਈ ਹੈ, ਤੁਸੀਂ ਔਡਰ ਕਰ ਸਕਦੇ ਹੋ। ਇਹ ਵਾਲੇ ਕਟਰਾਈਜ਼ ਦੀ ਸ਼ਰਟ ਹੈਗੀ, ਬਾਟਮ ਰਹੇਗੀ ਵੈਲਵਟ ਦੀ, ਕਈ ਨਾਲ ਕਟਰਾਈ ਦੀ ਬਾਟਮ ਲੱਗੀ ਹੋਈ ਆ ਅਤੇ ਤੁਸੀਂ ਇਹਨਾਂ ਨੂੰ ਵੀ ਔਡਰ ਕਰ ਸਕਦੇ ਹੋ। ਸ਼ਿਪਿੰਗ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਆਪਣੀ ਪੇਜ 'ਤੇ ਹੈ ਨਹੀਂ ਗੀ ਅਤੇ ਤੁਸੀਂ ਔਡਰ ਕਰਨੀ ਮੇਰਾ ਜੋ WhatsApp number ਦਿੱਤਾ ਹੈ ਉਸ 'ਤੇ ਕਰ ਸਕਦੇ ਹੋ। ਇਹ ਵਾਲੇ ਏਕੇ ਟੈਕਸ ਪਸ਼ਮੀਨਾ ਦੇ ਸੂਟ ਆਉਣਗੇ, ਨਾਲ ਬਾਜ਼ੂ ਦੇ ਉੱਪਰ ਪ੍ਰੋਪਰ ਵਰਕ ਰਹੇਗਾ। ਇਹ ਵਾਲੇ ਵੀ ਵਿਦਆਊਟ ਦੁਪੱਟਾ ਸੂਟ ਰਹਿਣਗੇ, ਤੁਸੀਂ ਇਹਨਾਂ ਨੂੰ ਵੀ ਔਡਰ ਕਰ ਸਕਦੇ ਹੋ। ਮਸ਼ੀਨੀ ਵਰਕ ਹੋਇਆ ਉੱਪਰ ਸਾਰਾ ਪ੍ਰੋਪਰ ਅਤੇ ਤੁਸੀਂ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸਟਿਚ ਕਰਕੇ ਭੇਜਦੇ ਹਾਂ। ਇਹ ਵਾਲੇ ਵੀ ਪਸ਼ਮੀਨਾ ਦੇ ਸੂਟ ਰਹਿਣਗੇ, ਬਾਜ਼ੂ ਵਰਕ ਰਹੇਗਾ ਇਹਨਾਂ ਦੇ ਉੱਪਰ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you so much, video ਦੇਖਣ ਲਈ ਧੰਨਵਾਦ।